ਦੇਖੋ, ਹਲਕਾ ਇੰਚਾਰਜ ਇੱਕ ਕਹਿਣ ਨੂੰ ਤਾਂ ਇੰਚਾਰਜ ਹੁੰਦਾ, ਪਰ ਇਹ ਇੱਕ ਬੜੀ ਵੱਡੀ ਜ਼ਿੰਮੇਵਾਰੀ ਆ ਜਿਹੜਾ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਨੈਸ਼ਨਲ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਸੰਦੀਪ ਪਾਠਕ ਜੀ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਤੇ ਮੈਨੂੰ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ। ਉਸ ਤੋਂ ਬਾਅਦ ਮੈਂ ਪੂਰੇ ਪੰਜਾਬ ਦੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਡੇ ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਉਹਨਾਂ ਦਾ ਧੰਨਵਾਦੀ ਹੈ। ਔਰ ਖਾਸ ਕਰਕੇ ਮੈਂ ਧੰਨਵਾਦੀ ਹਾਂ ਆਪਣੇ ਕਪੂਰਥਲਾ ਦੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ ਤੇ ਮੇਰੀ ਸਮੁੱਚੀ ਟੀਮ ਦਾ, ਕਿਉਂਕਿ ਮੇਰੀ ਸਮੁੱਚੀ ਟੀਮ ਮੇਰੇ ਨਾਲ ਸੀ ਕਾਫੀ ਦੇਰ ਤੋਂ। ਇਹਨਾਂ ਸਾਰੀ ਟੀਮ ਨੇ ਮੇਰੇ ਨਾਲ ਕੰਮ ਕਰਾਇਆ। ਅੱਜ ਕਿਉਂਕਿ ਇਹਨਾਂ ਦੀਆਂ ਦੁਆਵਾਂ, ਇਹਨਾਂ ਦੀ ਮੰਗ, ਇਹਨਾਂ ਦੀ ਰੱਬ ਦੀ ਅਰਦਾਸ ਅੱਜ ਪੂਰੀ ਹੋਈ ਤੇ ਇਸ ਹਲਕੇ ਨੂੰ ਇਸ ਹਲਕੇ ਦਾ ਨੁਮਾਇੰਦਾ ਮਿਲਿਆ ਉਹ ਸੇਵਾ ਕਰਨ ਲਈ, ਕਿਉਂਕਿ ਕਪੂਰਥਲਾ ਦੀ ਚਿਰਾਂ ਤੋਂ ਉੱਨੀ ਸੌ ਸਤਾਨਵੇਂ ਤੋਂ ਲਗਭਗ ਇਹ ਮੰਗ ਰਹੀ ਕਿ ਕਪੂਰਥਲੇ 'ਚ ਕਪੂਰਥਲੇ ਹਲਕੇ ਦਾ ਕੋਈ ਲੋਕਲ ਵਲੰਟੀਅਰ ਵਸਨੀਕ ਇਸ ਹਲਕੇ ਦੀ ਸੇਵਾ ਸੰਭਾਲੇ। ਕਿਸੇ ਵੀ ਦੂਜੀ ਪਾਰਟੀ ਨੇ, ਕਾਂਗਰਸ ਨੇ ਜਾਂ ਅਕਾਲੀਆਂ ਨੇ ਅੱਜ ਤੱਕ ਇਹ ਧਿਆਨ ਨਹੀਂ ਦਿੱਤਾ। ਬੜੀ ਵੱਡੀ ਤਰਾਸਦੀ ਰਹੀ। ਇਹ ਆਮ ਆਦਮੀ ਪਾਰਟੀ ਹੈ ਜਿਹਨੇ ਕਪੂਰਥਲੇ ਦੇ ਲੋਕਾਂ ਦੀ, ਵਸਨੀਕਾਂ ਦੀ, ਅਹੁਦੇਦਾਰਾਂ ਦੀ, ਵਲੰਟੀਅਰ ਸਾਹਿਬਾਨ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਮੈਨੂੰ ਇਹ ਜ਼ਿੰਮੇਵਾਰੀ ਬਖਸ਼ੀ। ਔਰ ਮੈਂ ਵਾਅਦਾ ਕਰਦਾ ਵਾਂ ਆਪਣੇ ਹਲਕੇ ਦੀ ਪੂਰੀ ਟੀਮ ਨੂੰ, ਵਲੰਟੀਅਰਸ ਨੂੰ ਤੇ ਆਪਣੇ ਪੂਰੇ ਕਪੂਰਥਲੇ ਦੇ ਨਾਗਰਿਕਾਂ ਨੂੰ, ਵਸਨੀਕਾਂ ਨੂੰ ਕਿ ਮੈਂ ਜੋ ਉਹਨਾਂ ਨੇ ਪ- ਪਿਆਰ ਤੇ ਸਤਿਕਾਰ ਦਿੰਦੇ ਹੋਏ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਵਾ, ਉਹਨੂੰ ਤਨ ਮਨ ਧਨ ਨਾਲ ਪੂਰਾ ਕਰਾਂਗਾ ਤੇ ਕਪੂਰਥਲਾ ਹਲਕੇ ਦੇ ਵਿਕਾਸ ਲਈ ਕੋਈ ਕਸਰ ਨਹੀਂ ਰਹਿਣ ਦੇਵਾਂਗਾ। ਇਸ ਲਈ ਆਪਣਾ ਪੂਰਾ ਜ਼ੋਰ ਲਗਾ ਦੇਵਾਂਗਾ ਔਰ ਇਹਦਾ ਰਿਜ਼ਲਟ ਤੁਹਾਨੂੰ ਕੁਛ ਹੀ ਦਿਨਾਂ 'ਚ ਮਿਲਣਾ ਸ਼ੁਰੂ ਹੋ ਜਾਏਗਾ। ਅੱਜ ਮੇਰਾ ਪਹਿਲਾ ਦਿਨ ਸੀ। ਪਹਿਲੇ ਦਿਨ ਮੈਂ ਚਾਹੁੰਦਾ ਸੀ ਕਿਉਂਕਿ ਆਪਣੇ ਲੋਕਾਂ 'ਚ ਆਪਣੇ ਦੇ ਨਾਲ ਬਿਤਾਵਾਂ ਤੇ ਆਪਣੇ ਪਿੰਡਾਂ ਜਾਵਾਂ, ਇਸ ਲਈ ਮੈਂ ਸ਼ੁਰੂਆਤ ਅੱਜ ਸੁ- ਸੁਖਾ ਅਹ ਪਿੰਡ ਸੁੰਨੜਾ ਤੋਂ ਕੀਤੀ ਆ ਤੇ ਅਗਲੇ ਪ੍ਰੋਗਰਾਮ ਮੇਰੇ ਇਸੇ ਤਰ੍ਹਾਂ ਪਿੰਡਾਂ 'ਚ ਰਹਿਣਗੇ। ਮੈਂ ਲਗਾਤਾਰ ਫੀਲਡ 'ਚ ਹੀ ਰਵਾਂਗਾ ਔਰ ਲਗਾਤਾਰ ਲੋਕਾਂ 'ਚ ਰਵਾਂਗਾ। ਲੋਕਾਂ ਨਾਲ ਬਿਲਕੁਲ ਮੇਰੀ ਦੂਰੀ ਨਹੀਂ ਰਹੇਗੀ। ਮੇਰਾ ਮੋਬਾਈਲ ਹਮੇਸ਼ਾ ਹੀ ਮੈਂ ਖੁਦ ਚੁੱਕਾਂਗਾ ਔਰ ਲੋਕਾਂ ਦੀ ਸੇਵਾ ਲਈ ਹਮੇਸ਼ਾ ਤਤਪਰ ਰਵਾਂਗਾ। ਧੰਨਵਾਦ ਬਹੁਤ ਬਹੁਤ।
ਤੋਂ ਪਹਿਲਾਂ ਤਾਂ ਮੈਂ ਸਮੂਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਕਪੂਰਥਲੇ ਨੂੰ ਕਪੂਰਥਲੇ ਦੇ ਵਸਨੀਕ ਮੇਰਾ ਛੋਟਾ ਵੀਰ ਅ, ਗੁਰਸ਼ਰਨ ਸਿੰਘ ਕਪੂਰ, ਉਹਨਾਂ ਨੂੰ ਹਲਕਾ ਇੰਚਾਰਜ ਲਾਇਆ। ਅਸੀਂ ਤਹਿ ਦਿਲੋਂ ਧੰਨਵਾਦ ਆ ਸਾਰੀ ਪਾਰਟੀ ਵੀ ਔਰ ਸਾਰੇ ਵਲੰਟੀਅਰ ਵੀ, ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ। ਔਰ ਉੱਥੇ ਲੋਕਾਂ ਨੂੰ ਇਹ ਆਸ਼ਵਾਸਨ ਵੀ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਲੋਕਾਂ ਵਿੱਚ ਵਿਚਰਨ ਵਾਲੇ ਲੋਕ ਨੇ।
ਆ ਲੋਕ ਜਿਹੜੀਆਂ ਸਮੱਸਿਆਵਾਂ ਨੇ ਲੋਕਾਂ ਨੂੰ, ਉਹਨੂੰ ਭਲੀ ਭਾਂਤ ਜਾਣੂ ਆ ਔਰ ਜਿੰਨੀਆਂ ਵੀ ਸਮੱਸਿਆ ਨੇ, ਬਹੁਤ ਜਲਦ ਪਿੰਡ ਪਿੰਡ ਪਹੁੰਚ ਕੇ, ਘਰ ਘਰ ਪਹੁੰਚ ਕੇ ਸਾਰੀ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ। ਲੋਕਾਂ ਦੇ ਜੋ ਗਿਲੇ ਸ਼ਿਕਵੇ ਨੇ, ਸਾਰੇ ਦੂਰ ਕੀਤੇ ਜਾਣਗੇ। ਔਰ ਫਿਰ ਮੈਂ ਦੁਬਾਰਾ ਤੋਂ ਸਮੁੱਚੀ ਲੀਡਰਸ਼ਿਪ ਦਾ ਧੰਨ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਮੇਰੇ ਵੀਰ ਗੁਰਸ਼ਰਨ ਸਿੰਘ ਕਪੂਰ ਨੂੰ ਇੱਥੋਂ ਦਾ ਹਲਕਾ ਇੰਚਾਰਜ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬਹੁਤ ਖੁਸ਼ੀ ਮਿਲੀ ਆ, ਸਾਡੇ ਛੋਟੇ ਵੀਰ ਗੁਰਸ਼ਰਨ ਸਿੰਘ ਕਪੂਰ ਜੀ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ। ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਅਹੁਦਾ ਬਖਸ਼ਿਆ। ਹੋਰ ਹੋਰ ਪਬਲਿਕ ਦੇ ਸਾਰੇ ਕੰਮ ਕਪੂਰ ਸਾਹਿਬ ਨੂੰ ਕਹਿ ਕੇ ਹਰ ਹਾਲਤ ਵਿੱਚ ਕਰਵਾਏ ਜਾਣਗੇ।
ਚੱਲਦਾ ਚੱਲਦਾ।
ਕਿਸੇ ਦਾ ਕੋਈ ਕੰਮ ਜਾਇਜ਼ ਹੋਵੇਗਾ, ਉਹ ਰੁਕੇਗਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਪਹਿਲਾਂ ਤਾਂ ਮੈਂ ਕਪੂਰ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੂੰ ਹਲਕਾ ਇੰਚਾਰਜ ਲਾਇਆ ਗਿਆ। ਦੂਸਰਾ, ਇਹਨਾਂ ਨੇ ਸਾਡੇ ਪਿੰਡ ਪਹਿਲੇ ਦਿਨ ਹੀ ਦੌਰਾ ਕੀਤਾ, ਇਸ ਕਰਕੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਜੀ। ਬਹੁਤ ਉਮੀਦਾਂ ਇਹਨਾਂ ਦੇ ਉੱਤੇ ਜੀ। ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ, ਇਹ ਕੰਮ ਫੀਲਡ ਵਿੱਚ ਕਰਨਗੇ, ਸਾਨੂੰ ਮਿਲਣਗੇ ਮਿਲਣਗੇ ਵਰਤਣਗੇ। ਸਵੇਰੇ ਮੈਂ ਪਹਿਲੇ ਟਾਈਮ ਉੱਠਦੇ ਨੇ ਇਹਨਾਂ ਨੂੰ ਕਾਲ ਕੀਤੀ, ਫਟ ਕਰਕੇ ਇਹਨਾਂ ਨੂੰ ਫੋਨ ਚੱਕ ਕੇ ਇੱਕਦਮ ਕਿਹਾ, "ਰਾਣਾ ਸਾਹਿਬ, ਕੀ ਹਾਲ ਆ?" ਬੜਾ ਮਨ ਨੂੰ ਖੁਸ਼ੀ ਹੋਈ ਕਿ ਯਾਰ, ਬੰਦਾ ਇੱਕ ਨਾਂ ਦੇ ਨਾਲ ਮੈਨੂੰ ਜਾਣਿਆ ਤੇ ਬੜਾ ਮਨ ਨੂੰ ਸਕੂਨ ਮਿਲਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।